ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਹਾਂ ਅੱਜ Tungwali ਮੰਡੀ ਦੇ ਵਿੱਚ, ਜਿਹੜੀ ਕਿ ਹਰ ਵੀਰਵਾਰ ਦੀ ਤਰ੍ਹਾਂ ਮਹਾਨ ਮੰਡੀ ਬਹੁਤ ਭਰਦੀ ਹੈ ਤੇ ਉੱਥੇ ਸਾਰੇ ਕਾਸੇ ਵਾਲੇ ਆਉਂਦੇ ਨੇ ਆਪੋ ਦਾ ਸਮਾਨ ਵੇਚਣ, ਕੋਈ ਬੱਕਰੀਆਂ, ਕੋਈ ਕੁੱਤੇ, ਕੋਈ ਮੁਰਗੇ। ਤੇ ਆਹ ਵੀਰ ਆਏ ਨੇ ਜ਼ਿਲ੍ਹੇ ਸਰਸੇ ਚੋਂ, ਖੂਈਆਂ ਮਲਕਾਣਾ, ਬੰਨ ਕੇ ਆ ਗਏ ਢਾਣਾ, ਤੇ ਵਧੀਆ ਬੱਕਰੀਆਂ ਨੇ nira ਵੀ ਖਾਣਾ।
ਹੂੰ।
ਤੇ nira ਲੈ ਕੇ ਆਏ ਨੇ ਬਾਈ ਗੁਆਰੀ ਦਾ, ਬਹੁਤ ਵਧੀਆ ਬਰੀਕ nira, ਚੂਰੀ ਵਰਗਾ nira, ਜਿਹਾ ਜਿਹਾ ਖਾਂਦੇ ਆ ਘਰੇ ਬਣਾ ਕੇ ਗੁੜ ਸ਼ੱਕਰ ਸੀਰਾ।
ਹਾਂ, ਬਰਾਨੀ
ਤੇ ਬਾਈਓ ਇਹ ਵਧੀਆ nira ਚਾਰੋ ਤੇ ਵਧੀਆ nira ਚਾਰ ਕੇ ਬੱਕਰੀਆਂ ਨੂੰ ਠੰਡ ਤੋਂ ਬਚਾਓ।
ਸੈਂਤੀ ਨੰਬਰ, ਦਸ ਨੰਬਰ
ਸੈਂਤੀ ਨੰਬਰ, ਦਸ ਨੰਬਰ, ਦੋਏ ਨੰਬਰਾਂ ਦਾ nira ਜਿਹੜਾ ਬਾਈਆਂ ਤੋਂ ਮੰਗਾਉਣਾ ਹੈ, ਮੂੰਗਫਲੀ ਦਾ ਵੀ ਤੇ ਗੁਆਰੇ ਦਾ ਵੀ, ਉਹੀ ਨੀਰੇ ਦੀ ਪਹੁੰਚ ਤੁਹਾਡੇ ਬਾਈ ਕਰੂਗਾ।
ਮੂੰਗਫਲੀ ਦਾ, ਮੂੰਗਫਲੀ ਦਾ।
ਤੇ ਅੱਜ ਮੰਡੀ ਦਾ ਰੇਟ ਹੈ ਇਹਨਾਂ ਦਾ ਸਾਢੇ ਨੌ ਸੌ ਦਾ, ਤੇ ਘਰੇ ਪਹੁੰਚ ਦਾ ਰੇਟ ਇਹਨਾਂ ਦਾ ਜ਼ਿਲ੍ਹੇ ਸੰਗਰੂਰ ਚ ਇੱਕ ਹਜ਼ਾਰ ਪੰਜਾਹ ਦਾ।
ਹਾਂਜੀ, ਇੱਕ ਹਜ਼ਾਰ ਪੰਜਾਹ ਦਾ ਜੀ।
ਹਾਂ, ਇੱਕ ਹਜ਼ਾਰ ਪੰਜਾਹ, ਕਿਉਂਕਿ ਦੂਰ ਬਾਟ ਪੈਂਦੀ ਆ, ਖਰਚਾ ਪੈਂਦਾ। ਤੁਹਾਡੀ ਬਾਈ ਪਹੁੰਚ ਵੀ ਕਰਨਗੇ ਤੇ ਵਧੀਆ nira ਦੇਣਗੇ, ਰੇਤਾ ਨਹੀਂ, ਮਿੱਟੀ ਨਹੀਂ।
ਦਸ ਨੰਬਰ ਮੂੰਗਫਲੀ ਦਾ।
ਦਸ ਮੰਗਲ ਦਸ ਨੰਬਰ ਮੂੰਗਫਲੀ ਦਾ nira ਵੀ ਆਊਗਾ ਤੁਹਾਡੇ ਲਵੇ, ਜਿਹਨੂੰ ਕਿ ਮਹਿੰਦੀ ਵਰਗਾ nira ਕਹਿੰਦੇ ਨੇ, ਜਮੀ ਪੱਤਾ ਕੋਰਾ, ਵਧੀਆ ਹਰਾ ਪੱਤਾ, ਜਿਹਨੂੰ ਘੋੜੀਆਂ ਵੀ ਖਾਂਦੀਆਂ ਨੇ ਤੇ ਬੱਕਰੀਆਂ ਵੀ ਖਾਂਦੀਆਂ ਨੇ।
ਦਸ। ਬਾਰਾਂ ਮਹੀਨੇ ਤੀਹ ਦਿਨ ਮਿਲਦਾ।
ਬਾਰਾਂ ਮਹੀਨੇ ਤੀਹ ਦਿਨ ਮਿਲਦੇ ਨੇ ਨੀਰੇ ਆ ਬਾਈ ਲਵੇ। ਤੇ ਬਾਈ ਦਾ ਤੁਹਾਨੂੰ ਨੰਬਰ ਦੇਵਾਂਗੇ। ਕਿਹੜਾ ਪਿੰਡ ਹੈ ਜੀ?
ਖੂਈਆਂ ਮਲਕਾਣਾ ਜੀ।
ਖੂਈਆਂ ਮਲਕਾਣਾ ਤੇ ਜ਼ਿਲ੍ਹਾ ਸਰਸਾ। ਤੇ ਬਾਈ ਨੰਬਰ ਬੋਲ ਇਹਨੂੰ,
ਤਿਰਾਸੀ ਜ਼ੀਰੋ ਛਿਹੱਤਰ ਗਿਆਰਾਂ, ਤਿਰਾਸੀ ਜ਼ੀਰੋ ਛਿਹੱਤਰ ਗਿਆਰਾਂ ਚਾਰ ਸੌ ਤਿੰਨ, ਤਿਰਾਸੀ ਜ਼ੀਰੋ ਛਿਹੱਤਰ ਗਿਆਰਾਂ ਚਾਰ ਸੌ ਤਿੰਨ।
ਦੋ ਵਾਰੀ ਬੋਲ। ਤੇ ਬਾਈ ਆ ਫੋਟੋ ਵੀ ਲਾ ਲਓ ਇਹਦੀ, ਆਹ ਦੇਖ ਨੰਬਰ 'ਚ, ਆਹ ਦੇਖੋ ਜੀ, ਆਹ ਦੇਖੋ ਵੀਡੀਓ 'ਚ ਚਾੜ ਦਿਓ ਜੀ।
ਧੰਨਵਾਦ ਬਾਈ।
ਤੇ ਬਾਈ ਨਾਲ ਸੰਪਰਕ ਜ਼ਰੂਰ ਕਰੋ ਜਿਸ ਮੇਰੇ ਵੀਰ ਨੇ nira ਲੈਣਾ ਹੈ।
ਓਕੇ।
ਤੁਹਾਡੇ ਘਰੇ ਬੈਠਿਆਂ ਦੇ nira ਪਹੁੰਚੂਗਾ, ਜਿਹੀ ਜੀ ਮਰਜ਼ੀ ਕੁਆਲਿਟੀ ਦਾ nira ਬਾਈ ਨੂੰ ਨੰਬਰ ਕਰੋ ਤੇ ਮੰਗਾਓ।
ਹਾਂਜੀ ਹਾਂਜੀ।
ਵਧੀਆ nira ਪਾਓ ਤੇ ਬੱਕਰੀਆਂ ਨੂੰ ਬਚਾਓ। ਧੰਨਵਾਦ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਓਕੇ।